ਲਾਹੌਰੀ ਗੇਟ ਸਥਿਤ ਥਾਣਾ ਇੰਚਾਰਜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਮੋਟਰਸਾਈਕਲ ਅਤੇ ਮੋਬਾਈਲ ਖੋਹਣ ਵਾਲੇ ਚੋਰ ਗਰੋਹ ਦੇ 4 ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਉਹਨਾਂ ਕੋਲੋਂ 6 ਮੋਬਾਈਲ ਬਰਾਮਦ ਕੀਤੇ ਗਏ ਨੇ। ਥਾਣਾ ਇੰਚਾਰਜ ਨੇ ਦੱਸਿਆ ਕਿ ਇਹਨਾਂ ਵਿੱਚੋਂ 3 ਨੌਜਵਾਨ ਨਾਬਾਲਗ ਨੇ ਤੇ ਉਹਨਾਂ ਵੱਲੋਂ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ 3 ਨੌਜਵਾਨਾਂ ਨੂੰ ਅਦਾਲਤ ਵੱਲੋਂ ਜ਼ਮਾਨਤ ਉੱਪਰ ਰਿਹਾ ਕਰ ਦਿੱਤਾ ਗਿਆ। ਇੱਥੇ ਜ਼ਿਕਰਯੋਗ ਹੈ ਕਿ ਉਹਨਾਂ ਦੱਸਿਆ ਕਿ ਤਿੰਨੋਂ ਪੜ੍ਹਨ ਵਾਲੇ ਵਿਦਿਆਰਥੀ ਨੇ ਤੇ ਮਿਡਲ ਕਲਾਸ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਬੁਰੀ ਸੰਗਤ ਵਿੱਚ ਪੈਣ ਕਾਰਨ ਇਹਨਾਂ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ। ਉਹਨਾਂ ਕਿਹਾ ਕਿ ਚੌਥਾ ਦੋਸ਼ੀ ਸਾਡੀ ਗ੍ਰਿਫਤ ਵਿੱਚ ਹੈ ਤੇ ਉਸ ਤੋਂ ਪੁੱਛ ਪੜਤਾਲ ਜਾਰੀ ਹੈ।
ਇਹਦੇ 'ਚ ਅਸੀਂ ਜੀ ਚਾਰ ਬੰਦੇ ਅਰੈਸਟ ਕੀਤੇ ਨੇ। ਉਹਨਾਂ ਕੋਲੋਂ ਅਸੀਂ ਤਿੰਨ ਮੋਟਰਸਾਈਕਲ ਅਤੇ ਚਾਰ ਮੋਬਾਈਲ ਫੋਨ ਜਿਹੜੇ ਹੁਣ ਤੱਕ ਰਿਕਵਰ ਕੀਤੇ ਨੇ। ਉਹਨਾਂ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਸੀਗੇ ਜੁਵੈਨਾਈਲ ਸੀਗੇ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ। ਕੋਰਟ ਨੇ ਉਹਨਾਂ ਦੀ ਜਿਹੜੇ ਮੁਚਲਕਾ ਲੈ ਕੇ ਜ਼ਮਾਨਤ 'ਤੇ ਉਹਨਾਂ ਨੂੰ ਛੱਡਤਾ। ਅਤੇ ਉਹ ਤੋਂ ਬਾਅਦ ਸਾਡੇ ਕੋਲ ਇੱਕ ਮੇਜਰ ਜਿਹੜਾ ਹੈਗਾ ਦੋਸ਼ੀ, ਉਹ ਸਾਡੇ ਕੋਲ ਹਾਲ ਦੀ ਘੜੀ ਹੈਗਾ। ਉਹਨੂੰ ਅਸੀਂ ਪੇਸ਼ ਕਰਕੇ ਰਿਮਾਂਡ ਲਵਾਂਗੇ ਅਤੇ ਅੱਗੇ ਇਹਨੂੰ ਫਰਦਰ ਜਿਹੜਾ ਹੈਗਾ ਇਨਵੈਸਟੀਗੇਸ਼ਨ ਚਲਾਵਾਂਗੇ।
ਕਿੱਥੋਂ ਕਿੱਥੋਂ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਸੀ, ਉਹ ਫੋਨ ਵਗੈਰਾ?
ਇਹ ਮੋਟਰਸਾਈਕਲ ਇਹਨਾਂ ਨੇ ਮਤਲਬ ਸ਼ਹਿਰ ਦੇ ਵਿੱਚੋਂ ਹੀ ਜ਼ਿਆਦਾ, ਜਿਵੇਂ ਤ੍ਰਿਪੜੀ ਏਰੀਆ ਦੇ ਵਿੱਚੋਂ, ਅਰਬਨ ਸਟੇਟ ਦੇ ਵਿੱਚੋਂ, ਲਾਹੌਰੀ ਗੇਟ ਥਾਣੇ ਦੇ ਜਿਹੜੇ ਏਰੀਆ ਪੈਂਦੇ ਨੇ, ਉਹਨਾਂ ਦੇ ਵਿੱਚੋਂ ਚੋਰੀ ਕੀਤੇ ਸੀਗੇ। ਐਵੇਂ ਜਿਹੜੇ ਹੈਗੇ ਨੇ ਮੋਬਾਈਲ ਫੋਨ ਵੀ ਸਨੈਚਿੰਗ ਵਾਲੇ ਅਤੇ ਜਿਹੜੇ ਚੋਰੀ ਕੀਤੇ ਨੇ ਬੱਸ ਸਟੈਂਡ ਵਗੈਰਾ ਤੋਂ, ਉਹ ਹੈਗੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ।
ਕਿੰਨੀ ਕੁ ਉਮਰ ਹੈਗੇ ਨੇ, ਕੀ ਕਿੰਨੇ ਸਾਲ ਤੋਂ ਕੰਮ ਕਰ ਰਹੇ ਸੀ ਇਹ? ਪਹਿਲੀ ਵਾਰ ਕੀਤਾ ਜਾਂ ਇਹਨਾਂ ਦਾ ਪਹਿਲੇ ਵੀ ਰਿਕਾਰਡ ਹੈਗਾ?
ਨਹੀਂ, ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮਤਲਬ ਜਿਹੜੇ ਹੈਗੇ ਨੇ ਮਾਈਨਰ ਨੇ, ਇਹ ਜੁਵੈਨਾਈਲ ਨੇ, 15 15, 16 16 ਸਾਲ ਦੀ ਉਮਰ ਦੇ ਹੈਗੇ ਨੇ।
ਤੇ ਕਾਰਨ ਕੀ ਦੱਸਿਆ, ਕਿਉਂ ਕਰਦੇ ਸੀ? ਨਸ਼ੇ ਦੇ ਆਦੀ ਸੀਗੇ ਜਾਂ ਬੇਰੁਜ਼ਗਾਰੀ ਕਰਕੇ, ਕਿਵੇਂ?
ਨਹੀਂ, ਇਹ ਪੜ੍ਹਨ ਵਾਲੇ ਹੈਗੇ ਨੇ, ਕੋਈ ਬੇਰੁਜ਼ਗਾਰੀ ਵਾਲਾ ਕੰਮ ਨਹੀਂ ਹੈਗਾ। ਪੜ੍ਹਨ ਵਾਲੇ ਨੇ, ਸਾਰੇ ਪੜ੍ਹਨ ਵਾਲੇ ਹੈਗੇ ਨੇ, ਪਰ ਇਹ ਮਾੜੀ ਸੰਗਤ ਕਰਕੇ, ਮਾੜੀਆਂ ਆਦਤਾਂ ਕਰਕੇ ਜਿਹੜੇ ਹੈਗੇ ਇਹ ਕੰਮ ਦੇ ਵਿੱਚ ਪਏ ਹੋਏ ਨੇ।
ਰਹਿਣ ਵਾਲੇ ਕਿੱਥੋਂ ਸੀਗੇ? ਲੋਕਲ ਹੀ ਹੈ?
ਰਹਿਣ ਵਾਲੇ ਹਾਂਜੀ, ਕੋਈ ਤਫੱਜਲਪੁਰੇ ਦੇ ਨੇ ਦੋ ਮੁੰਡੇ, ਬਾਕੀ ਲਾਹੌਰੀ ਗੇਟ ਦੇ ਨੇ ਅਤੇ ਆਪਣਾ ਅਨਾਜ ਮੰਡੀ ਏਰੀਏ ਦੇ ਹੈਗੇ ਨੇ।
ਬੈਕਗਰਾਉਂਡ ਕੀ ਇਹਨਾਂ ਦੇ, ਮਾਪੇ ਕੀ ਕਰਦੇ ਨੇ ਬੈਕਗਰਾਉਂਡ?
ਬੈਕਗਰਾਊਂਡ ਇਹਨਾਂ ਦੇ ਮਾਂ ਪਿਓ ਦਿਹਾੜੀ ਵਗੈਰਾ ਕਰਦੇ ਨੇ, ਕੋਈ ਦੁਕਾਨਦਾਰ ਹੈ, ਕੋਈ ਦਿਹਾੜੀ ਵਗੈਰਾ ਕਰਦਾ, ਇਹ ਹੈਗਾ।
SMZ news Punjab ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।